ਪੰਜਾਬ ਵਿੱਚ ਵੱਧਦੇ ਗਰਮੀ ਦੇ ਕਰੋਪ ਨੂੰ ਲੈ ਕੇ ਇੱਕ ਵਾਰ ਫਿਰ ਜਿਹੜਾ ਪਾਰਾ ਵਾ ਇਸ ਕਦਰ ਵੱਧ ਚੁੱਕਾ ਹੈ ਗਰਮੀ ਦਾ ਕਿ ਲੋਕਾਂ ਨੂੰ ਨਾਨੀ ਤੱਕ ਚੇਤੇ ਕਰਵਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਜਹਾਜ਼ ਚੌਂਕ gurdaspur ਜਹਾਜ਼ ਚੌਂਕ gurdaspur ਦੇ ਵਿੱਚ ਖੜੇ ਹਾਂ।
ਵੱਡੇ ਵੀਰ ਜੀ ਦੋ ਲੱਖ ਦੇ ਬੜੇ ਗੁਰੂ ਤਿਲਕ ਦੇ ਬੰਦੇ, ਪਰਮਾਤਮਾ ਚੜ੍ਹਦੀ ਕਲਾ ਕਰੇ।
ਤੁਸੀਂ ਦੇਖ ਸਕਦੇ ਹੋ ਕਿ ਗਰਮੀ ਪੂਰੀ ਸਿਖਰਾਂ ਤੇ। ਇਸ ਵੇਲੇ ਜ਼ਿਲ੍ਹਾ gurdaspur ਦੇ ਵਿੱਚ ਜੋ ਤਾਪਮਾਨ ਹੈ, ਤਾਪਮਾਨ ਦਾ ਪਾਰਾ ਜਿਹੜਾ ਵਾ ਬਤਾਲੀ ਡਿਗਰੀ ਦੇ ਕਰੀਬ ਜਿਹੜਾ ਪੁੱਜ ਚੁੱਕਾ ਹੈ ਤੇ ਪੂਰੀ ਤਰ੍ਹਾਂ ਜਿਹੜਾ ਗਰਮੀ ਹੈ, ਕਹਿ ਸਕਦੇ ਹਾਂ ਕਿ ਹੀਟ ਵੇਵ ਆ ਜਿਹੜੀ, ਅੱਗ ਵਰਾਉਂਦੀ ਗਰਮੀ ਜਿਹੜੀ ਆ, ਉਹਦਾ ਲੋਕ ਸਾਹਮਣਾ ਕਰ ਰਹੇ ਨੇ। ਸੋ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਨੇ ਪ੍ਰੀਕੌਸ਼ਨ ਜਾਰੀ ਕੀਤੇ ਜਾ ਰਹੇ ਨੇ ਕਿ ਲੋਕ ਜ਼ਰੂਰੀ ਕੰਮਾਂ ਵਾਸਤੇ ਜਿਹੜੇ ਨੇ ਆਪਣੇ ਘਰਾਂ ਦੇ ਵਿੱਚੋਂ ਨਿਕਲਣ। ਸੋ ਇਸ ਦੇ ਚਲਦਿਆਂ ਜੇਕਰ ਗੱਲ ਕੀਤੀ ਜਾਵੇ, ਜਿਵੇਂ ਅ, ਗਰਮੀ ਦੇ ਪ੍ਰਕੋਪ ਤੋਂ ਲੋਕਾਂ ਦੇ ਸਫ਼ਰ ਨੂੰ ਸੁਖਾਲੇ ਕਰਨ ਵਾਸਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਵੱਖੋ ਵੱਖ ਥਾਂ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ ਤਾਂ ਕਿ ਲੋਕਾਂ ਦਾ ਸਫ਼ਰ ਜਿਹੜਾ ਸੁਖਾਲਾ ਹੋ ਚੁੱਕੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਜਹਾਜ਼ ਚੌਂਕ ਦੇ ਵਿੱਚ ਵੀ ਜਿਹੜੀ ਹੈ ਵੱਡੀ ਛਬੀਲ ਹੈ ਜਿਹੜੀ ਹਰ ਸਾਲ ਦੀ ਤਰ੍ਹਾਂ ਜਿਹੜੀ ਹੈ ਸਾਨੇ ਪੰਜਾਬ ਟੈਕਸੀ ਯੂਨੀਅਨ ਵੱਲੋਂ ਜਿਹੜੀ ਹੈ ਲਗਾਈ ਜਾ ਰਹੀ ਹੈ। ਦੂਸਰੇ ਪਾਸੇ ਮੈਡੀਕਲ ਮਾਹਰਾਂ ਵੱਲੋਂ ਵੀ ਜਿਹੜਾ ਵਾ ਲੋਕਾਂ ਨੂੰ ਤਾਕੀਦ ਕੀਤੀ ਜਾ ਰਹੀ ਹੈ ਕਿ ਤਰਲ ਪਦਾਰਥ ਵੱਧ ਤੋਂ ਵੱਧ ਜਿਹੜੇ ਆ ਉਹਦਾ ਸੇਵਨ ਕੀਤਾ ਜਾਵੇ, ਤਰਲ ਪਦਾਰਥ ਪੀਤੇ ਜਾਣ, ਚਾਹੇ ਨਮ- ਨਿੰਬੂ ਪਾਣੀ ਹੋਵੇ, ਚਾਹੇ ਲੱਸੀ ਹੋਵੇ, ਚਾਹੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਹੋਣ। ਸੋ ਆਓ ਅਸੀਂ ਹੁਣ ਜਹਾਜ਼ ਚੌਂਕ ਦੇ ਵਿੱਚ ਜਿਹੜੇ ਪ੍ਰਬੰਧਕ ਨੇ, ਜਿਨ੍ਹਾਂ ਵੱਲੋਂ ਇਹ ਵੱਡੀ ਛਬੀਲ ਜਿਹੜੀ ਚਲਾਈ ਜਾ ਰਹੀ ਹੈ ਹਰ ਸਾਲ ਦੀ ਤਰ੍ਹਾਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਵੱਲੋਂ ਇਹ ਸੇਵਾਵਾਂ ਜਿਹੜੀਆਂ ਨੇ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਗਰਮੀ ਦੇ ਪ੍ਰਕੋਪ ਨੂੰ ਲੈ ਕੇ ਕੀਤੇ ਗਏ ਨੇ। ਜਿਵੇਂ ਸਾਨੇ ਪੰਜਾਬ ਟੈਕਸੀ ਯੂਨੀਅਨ ਜਹਾਜ਼ ਚੌਂਕ ਵੱਲੋਂ ਜਿਹੜੀਆਂ ਨੇ ਛਬੀਲ ਦੀ ਸੇਵਾ ਹਰ ਸਾਲ ਦੀ ਤਰ੍ਹਾਂ ਨਿਭਾਈ ਜਾ ਰਹੀ ਹੈ। ਤੁਸੀਂ ਆ ਦੇਖ ਸਕਦੇ ਹੋ ਕਿ ਜੋ ਪ੍ਰਬੰਧਕ ਨੇ, ਪ੍ਰਬੰਧਕਾਂ ਵੱਲੋਂ ਅੱਜ ਸਵੇਰੇ ਹੀ ਦਸ ਵਜੇ ਦੇ ਕਰੀਬ ਇਹ ਜੋ ਜਹਾਜ਼ ਚੌਂਕ ਦੇ ਵਿੱਚ ਅ, ਛਬੀਲ ਹੈ, ਵਿਸ਼ਾਲ ਸਲੀ- ਛਬੀਲ ਹੈ, ਇਹਦੀ ਆਰੰਭਤਾ ਜਿਹੜੀ ਆ ਇਹ ਜੈਕਾਰਿਆਂ ਦੀ ਗੂੰਜ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜਾ ਪੂਰਾ ਮਹੀਨਾ ਭਰ ਹੀ ਜਿੱਥੇ ਪੰਜਾਬ ਭਰ ਦੇ ਵਿੱਚ ਛਬੀਲਾਂ ਦੀ ਸੇਵਾ ਦਾ ਸਿਲਸਿਲਾ ਜਾਰੀ ਆ, ਉੱਥੇ ਹੀ ਜਹਾਜ਼ ਚੌਂਕ ਦੇ ਵਿੱਚ ਵੀ ਜਿਹੜੀ ਹੈ ਛਬੀਲਾਂ ਦੀ ਸੇਵਾ ਜਿਹੜੀ ਆ ਉਹ ਲੁੱਟੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਸੇਵਾਦਾਰ ਨੇ, ਸੇਵਾਦਾਰ ਲਗਾਤਾਰ ਨਿਰੰਤਰ ਜਿਹੜੀ ਸੇਵਾ ਨੇ ਉਹ ਕੋਈ ਤਾਂ ਅ, ਚਾਹਣੀ ਦੀ ਸੇਵਾ ਕਰ ਰਿਹਾ, ਚਾਹਣੀ ਤਿਆਰ ਕਰਨ ਦੀ, ਨਾਲ ਦੀ ਨਾਲ ਬਰਤਨ ਸਾਫ਼ ਕਰਨ ਦੀਆਂ ਸੇਵਾਵਾਂ ਜਿਹੜੀਆਂ ਨੇ ਉਧਰ ਨੌਜਵਾਨ ਵੀਰ ਨੇ ਉਹ ਨਿਭਾ ਰਹੇ ਨੇ।
ਜਿਹੜੀ ਜਿਹੜੀ ਵੀ ਸੇਵਾ ਸਤਿਗੁਰ ਪਾਤਸ਼ਾਹ ਨੇ ਭਾਗਾਂ ਦੇ ਵਿੱਚ ਲਿਖੀ ਹੁੰਦੀ ਆ, ਉਹ ਜਿਹੜੇ ਸੇਵਾਦਾਰ ਨੇ ਸੇਵਾ ਜਿਹੜੀ ਆਪੋ ਆਪਣੀ ਜਿਵੇਂ ਡਿਊਟੀਆਂ ਲੱਗੀਆਂ ਹੋਈਆਂ ਨੇ ਉਵੇਂ ਨਿਭਾ ਰਹੇ ਨੇ। ਸੋ ਸਾਡੇ ਨਾਲ ਇੱਥੋਂ ਦੇ ਜਿਹੜੇ ਮੁੱਖ ਪ੍ਰਬੰਧਕ, ਜਿਵੇਂ ਇਸ ਟੈਕਸੀ ਯੂਨੀਅਨ ਦੇ ਪ੍ਰਧਾਨ ਨੇ ਕੁਲਵਿੰਦਰ ਸਿੰਘ ਬਾੜਾ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਇਹ ਕਿੰਨੇ ਕੁ ਸਾਲ ਹੋ ਗਏ ਆ ਵੀਰ ਜੀ ਤੁਹਾਨੂੰ ਸੇਵਾਵਾਂ ਨਿਭਾਉਂਦੇ? ਬਹੁਤ ਵੱਡੀ ਛਬੀਲ ਹੁੰਦੀ ਤੁਹਾਡੀ।
ਹਾਂਜੀ, ਮੈਂ ਪ੍ਰਧਾਨ ਆ ਜੀ ਯੂਨੀਅਨ ਦਾ, ਕੁਲਵਿੰਦਰ ਸਿੰਘ ਪਾੜਾ ਪਿੰਡ ਆ ਆਪਣਾ।
ਹਾਂਜੀ।
ਤੇ ਇਹ ਕਾਫੀ ਕੋਈ ਚਾਲੀ ਪੰਤਾਲੀ ਸਾਲ ਹੋ ਗਏ ਆ ਸਾਡੇ ਤੋਂ ਕਾਫੀ ਚਿਰ, ਅਸੀਂ ਤੇ ਚਲੋ ਬਾਅਦ ਚ ਆਏ ਆ, ਸਾਡੇ ਤੋਂ ਕਾਫੀ ਚਿਰ ਪਹਿਲਾਂ ਹੀ ਇਹ ਚੱਲਦਾ ਰਿਹਾ ਜਿਹੜਾ ਛਬੀਲ ਦਾ, ਜਿਹੜਾ ਇਹ ਹਰ ਸਾਲ ਦੀ ਸਾਲ ਚੱਲਦਾ ਰਿਹਾ ਵਾ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਨ ਤੇ।
ਹਾਂਜੀ ਹਾਂਜੀ।
ਤੇ ਇਹ ਐਕਾਂ ਜਿੰਨਾ ਆਪਾਂ ਪਹਿਲਾਂ ਹੀ ਨਾ ਐਕਾਂ ਬਹੁਤ ਜ਼ਿਆਦਾ, ਚਾਹੇ ਗਰਮੀ ਦੀ ਤਪਸ ਇੰਨੀ ਆ ਵੀ ਐਤਕਾਂ ਬਹੁਤ ਜ਼ਿਆਦਾ ਸੰਗਤ ਐਕਾਂ ਟੁੱਟ ਹੀ ਨਹੀਂ ਰਹੀ ਵੀ ਜਿਹੜਾ ਹਾਂ, ਬਹੁਤ ਜ਼ਿਆਦਾ ਗਰਮੀ ਦਾ ਪਹਿਰਾ ਵਧਿਆ, ਉਹਦੇ ਕਰਕੇ ਐ- ਐਕਾਂ ਸੰਗਤ ਟੁੱਟ ਹੀ ਨਹੀਂ ਰਹੀ।
ਹਾਂਜੀ। ਗਰਮੀ ਦਾ ਪਾਰਾ ਜ਼ਿਆਦਾ ਵਧਿਆ ਹੋਇਆ। ਹਾਂਜੀ।
ਤੇ ਬਹੁਤ ਜ਼ਿਆਦਾ ਸੰਗਤ ਜਿਹੜਾ ਵਾ ਇੱਦਾਂ ਹੀ ਸਵੇਰ ਦਾ ਜ਼ੋਰ ਚੱਲਣ ਡਿਆ ਵਾ ਆਪਣੇ ਸੇਵਾਦਾਰਾਂ ਦਾ ਵੀ। ਇੱਕ ਮਿੰਟ ਨਹੀਂ ਸੇਵਾਦਾਰ ਵੀ ਹਿੱਲੇ, ਜਿੱਥੇ ਜਿੱਥੇ ਆਪਣੇ ਆਪਣੇ ਲੱਗੇ ਆ, ਡਿਊਟੀ ਇਹਨਾਂ ਦੀ ਲੱਗੀ ਆ, ਉੱਥੇ ਹੀ ਡਿਊਟੀ ਕਰ ਰਹੇ ਆ।
ਹਾਂਜੀ
ਤੇ ਬਹੁਤ ਜ਼ਿਆਦਾ ਆਪਣੇ ਗਰਮੀ ਦਾ ਕਹਿਰ ਆ, ਉਹਦੇ ਕਰਕੇ ਅਸੀਂ ਹਰ ਸਾਲ ਦੀ ਸਾਲ ਸੇਵਾ ਕਰਦੇ ਆ।
ਹਾਂਜੀ।
ਤੇ ਐਤਕਾਂ ਸਾਲ ਵੀ ਆਪਾਂ ਸਾਡੇ ਸਾਰੇ ਮਿਲ ਜੁਲ ਕੇ ਜਦੋਂ ਟੈਕਸੀ ਯੂਨੀਅਨ ਦੇ ਜਿੰਨੇ ਵੀ ਹੈ ਮੈਂਬਰ ਸਾਰੇ ਆਪਾਂ ਮਾਲਕ, ਚਾਲਕ, ਡਰਾਈਵਰ ਸਾਰੇ ਮਿਲ ਕੇ ਆਪਾਂ ਸੇਵਾ ਕਰੀਦੀ ਆ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ।
ਸੋ ਹਰਭਜਨ ਸਿੰਘ ਜੀ ਸਾਡੇ ਨਾਲ ਨੇ। ਜਿਵੇਂ ਆ ਸੇਵਾਵਾਂ ਚੱਲਦੀਆਂ ਨੇ, ਕੋਈ ਮਿੱਠੇ ਦੀ ਸੇਵਾ ਕਰ ਰਿਹਾ, ਕੋਈ ਬਰਤਨਾਂ ਦੀ ਕਰ ਰਿਹਾ, ਇੱਧਰ ਵੇਖ ਰਹੇ ਆ ਮਿਲ ਜੁਲ ਕੇ ਇਸ ਇਹਦੇ ਨਾਲ ਜਿਵੇਂ ਯੂਨੀਅਨ ਦੇ ਨਾਲ ਜੁੜੇ ਹੁੰਦੇ ਮੈਂਬਰ ਜੁੜੇ ਹੁੰਦੇ ਨੇ ਵੱਖੋ ਵੱਖ, ਇਹਦੇ ਨਾਲ ਆਪਸੀ ਜਿਹੜਾ ਵਾ ਸਦ ਭਾਵਨਾ ਤੇ ਪਿਆਰ ਵੀ ਵੱਧਦਾ।
ਹਾਂਜੀ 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 ਮੈਂ ਜੀ ਹਰਭਜਨ ਸਿੰਘ, ਜਨਰਲ ਸਕੱਤਰ ਹਾਂ Gurdaspur ਟੈਕਸੀ ਸਰਵਿਸ ਐਸੋਸੀਏਸ਼ਨ। ਸਾਡੇ ਸ਼ਹਿਰ 'ਚ ਗੁਰਦਾਸਪੁਰ 'ਚ ਤਿੰਨ ਸਟੈਂਡ ਆ, ਇੱਕ ਜਹਾਜ਼ ਚੌਂਕ 'ਚ ਮੇਨ ਆ, ਇੱਕ ਜੀਕੇ ਸਟੈਂਡ ਆ ਤੇ ਇੱਕ ਡਾਕਖਾਨੇ ਚੌਂਕ 'ਚ ਆ। ਇਹ ਜੀ ਮਿਲ ਬੈਠ ਕੇ ਪਹਿਲਾਂ ਵੱਖੋ ਵੱਖ ਸਟੈਂਡ ਤੇ ਹੁਣ ਸਾਡੀ ਸਾਰੀ ਗੁਰਦਾਸਪੁਰ ਲੈਵਲ ਦੀ ਇੱਕ ਯੂਨੀਅਨ ਆ, ਪਰ ਸਾਰੇ ਸਟੈਂਡ ਵੱਖੋ ਵੱਖ ਆਪੋ ਆਪਣਾ ਕੰਮ ਕਰਦੇ ਆ। ਪਿਆਰ ਇਤਫਾਕ ਸਾਡੇ ਤਿੰਨਾਂ ਸਟੈਂਡਾਂ ਦਾ ਕਾਫੀ ਆ। ਤੇ ਅਸੀਂ ਜਹਾਜ਼ ਚੌਂਕ ਵਿੱਚ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਇਹ ਅਸੀਂ ਠੰਡੇ ਮਿੱਠੇ ਜਲ ਦੀ ਛਬੀਲ ਲਾਉਂਦੇ ਹਾਂ। ਤਕਰੀਬਨ ਸੰਨ ਉੱਨੀ ਸੌ ਸੱਤਰ ਤੋਂ ਇਹ ਚੱਲਦੀ ਆ ਰਹੀ ਆ, ਕਿਉਂਕਿ ਪਹਿਲਾਂ ਸਾਡੇ ਤੋਂ ਜਿਹੜੇ ਸਾਡੇ ਅਹ, ਨਾਲ ਬਜ਼ੁਰਗ ਹੀ ਭਰਾ ਸਾਡੇ ਵੱਡੇ ਉਹ ਸੇਵਾ ਕਰਦੇ ਰਹੇ ਨੇ ਤੇ ਹੁਣ ਗਾਂਹ ਤੋਂ ਅਸੀਂ ਕਰ ਰਹੇ ਹਾਂ। ਇਹ ਸੇਵਾ ਨਿਰੰਤਰ ਚੱਲਦੀ ਰਹੇਗੀ।
ਜਿਵੇਂ ਗਰਮੀ ਦਾ ਕਰੋਪ ਵਧਿਆ ਤੇ ਪਿਛਲੇ ਸਾਲ ਦੇ ਨਾਲੋਂ ਐਰਕੀ ਲਾਗਤ ਦਾ ਕੀ ਫਰਕ ਪਿਆ?
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗੁਰਪੁਰਬ ਦੇ ਉੱਤੇ ਅਸੀਂ ਅੱਗੇ ਵੀ ਛਬੀਲਾਂ ਲਾਉਂਦੇ ਰਹੇ ਹਾਂ, ਪਰ ਐਰਕਾ ਛਬੀਲ ਜਿਹੜੀ ਆ ਇਹ ਅੱਗੇ ਤਿੰਨ ਕੁਆਂਟਲ ਤੱਕ ਖੰਡ ਖੰਡ ਲੱਗਦੀ ਰਹੀ ਸਾਡੀ, ਤਿੰਨ ਤੋਂ ਸਾਢੇ ਤਿੰਨ ਤੱਕ ਲੱਗਦੀ ਰਹੀ ਹੈ ਐਰ ਆ- ਇੱਕ ਇੱਕ ਇੱਕਦਮ ਜਿਹੜੀ ਹੈ ਹਰ ਸਾਲ।
ਇਸ ਵਾਰ ਤੇ ਇਹ ਇਸ ਵਾਰ
ਐ ਸਾਲ ਚਾਰ ਕੁਆਂਟਲ ਲੱਗ ਗਈ ਆ।
ਅੱਛਾ ਜੀ,
ਅਜੇ ਜਿ- ਤੁਸੀਂ ਵੇਖ ਲਓ ਰਸ਼ ਕਿੱਦਾਂ, ਤੇ ਅਜੇ ਡੇਢ ਵਜਾ ਤੇ ਡੇਢ ਕੁਆਂਟਲ ਕੁ- ਕੁਆਂਟਲ ਖਾ- ਖੰਡ ਤੇ ਹੋਰ ਲੱਗੇਗੀ ਲੱਗੇਗੀ।
ਠੀਕ ਹੈ ਜੀ, ਠੀਕ। ਠੀਕ, ਤੇ ਬਰਫ਼ ਇਹਦਾ ਮਤਲਬ ਕਿੰਨੀ ਲੱਗਦੀ ਹੈ ਇਹਦੇ ਮੁਕਾਬਲੇ?
ਬਰਫ਼ ਪੰਦਰਾਂ ਕੁ ਬਲਾਕ ਸਾਡੇ ਲੱਗ ਜਾਂਦੇ।
ਵਾਹ ਜੀ ਵਾਹ, ਇਹਦਾ ਮਤਲਬ ਬਹੁਤ ਵੱਡੀ ਰੂਪਰੇਖਾ ਇਸ ਛਬੀਲ
ਹਾਂ, ਬੜੀ ਵੱਡੀ ਰੂਪ ਰੇਖਾ ਮਤਲਬ ਸੰਗਤ ਬੜੀ ਆਉਂਦੀ ਆ ਨਾ, ਮਤਲਬ ਸੈਂਟਰ ਪੈਂਦਾ ਸ਼ਹਿਰ ਦਾ ਤੇ ਸੰਗਤ ਬੜੀ ਆਉਂਦੀ ਆ, ਤੇ ਤਿੰਨ ਕੁਆਂਟਲ ਤੋਂ ਉੱਤੇ ਦੁੱਧ ਚੱਲਦਾ ਪਿਆ ਸਾਡਾ।
ਸੈਂਟਰ ਪੈਂਦਾ, ਹਾਂਜੀ ਹਾਂਜੀ। ਵਾਹ ਜੀ ਵਾਹ, ਤਿੰਨ ਕੁਇੰਟਲ ਦੇ ਕਰੀਬ ਦੁੱਧ ਦੀ ਲਾਗਤ ਆ ਗਈ।
ਚੱਲ ਆ ਚੱਲ ਆ ਗਿਆ ਦਾ ਮਤਲਬ ਅਜੇ ਅਜੇ ਹੋਰ ਆਉਣ ਦੀ ਆਸ ਆ।
ਠੀਕ ਹੈ। ਇਹ ਫਿਰ ਤੁਹਾਡਾ ਟੈਕਸੀ ਯੂਨੀਅਨ ਵੱਲੋਂ ਜਾਂ ਨਾਲ ਨਾਲ ਸੇਵਾ ਹੁੰਦੀ ਰਹਿੰਦੀ ਹੈ?
ਟੈਕਸੀ ਯੂਨੀਅਨ ਵੱਲੋਂ ਸਾਰਾ ਹੋਇਆ ਤੇ ਬਾਕੀ ਜਿਹੜਾ ਕੋਈ ਇਸ ਵੇਲੇ ਜਿ- ਜਿੱਦਾਂ ਹੁਣ ਚੱਲਣ ਡਿਆ ਵਾ, ਉਦੋਂ ਜਿਹੜਾ ਕੋਈ ਸੇਵਾ ਪਾ ਜਾਂਦਾ ਉਹ ਵੀ ਵਿੱਚ ਮਦਦ ਹੁੰਦੀ ਜਾਂਦੀ ਨਾਲ ਨਾਲ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਮਤਲਬ ਉੱਦਾਂ ਸਾਡੇ ਟੈਕਸੀ ਯੂਨੀਅਨ ਵਾਲੇ ਬਹੁਤ ਮਦਦ ਕਰਦੇ ਆ। ਅਰਕਾਂ ਅਗਰਾਈ ਵੀ ਵੱਧ ਚੜ੍ਹ ਕੇ ਦਿੱਤੀ ਸਾਰਿਆਂ ਬੰਦਿਆਂ, ਜਿਹੜੇ ਸਾਡੇ ਡਰਾਈਵਰ ਨੇ ਛੋਟੇ ਆਮ ਘੱਟ ਆਮਦਨ ਵਾਲੇ ਮੁੰਡੇ, ਉਹਨਾਂ ਵੀ ਅਰਕਾ ਉਗਰਾਹੀ ਜਿਹੜੀ ਉਹ ਬੜੀ ਦਿੱਤੀ ਆ।
ਠੀਕ ਹੈ ਜੀ, ਹਾਂਜੀ,
ਪਰ ਉਹ ਗੁਰੂ ਦੀ ਕਿਰਪਾ ਵਾ, ਵੇਖੋ ਕਿੱਦਾਂ ਚੱਲਣ ਡਿਆ ਕੰਮ, ਉਹ ਸਭ ਕੁਝ ਉਹ ਕਰਾਉਣ ਡਿਆ, ਸਾਡੇ ਵਾਸਤੇ ਗੱਲ ਨਹੀਂ ਕਿ ਇਹ ਜੋ ਹੋ ਰਿਹਾ ਹੈ।
ਠੀਕ ਹੈ। ਸੋ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਜਿਹੜੀ ਆ ਕਿਰਪਾ ਇੰਨੀ ਦੱਸੀ ਆ ਪ੍ਰਬੰਧਕਾਂ ਨੇ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਉਹਨਾਂ ਦੱਸਿਆ ਕਿ ਚਾਰ ਕੁਇੰਟਲ ਦੇ ਕਰੀਬ ਜਿਹੜੀ ਖੰਡ ਦੀ ਹੁਣ ਤੱਕ ਦੋ ਢਾਈ ਵਜੇ ਦੇ ਕਰੀਬ ਜਿਹੜੀ ਲਾਗਤ ਆ ਚੁੱਕੀ ਹੈ। ਪੰਦਰਾਂ ਦੇ ਕਰੀਬ ਉਹਨਾਂ ਦੱਸਿਆ ਕਿ ਬਲਾਕ ਜਿਹੜੇ ਨੇ ਬਰਫ਼ ਦੇ ਲੱਗ ਚੁੱਕੇ ਨੇ ਤੇ ਤਿੰਨ ਕੁਇੰਟਲ ਦੇ ਕਰੀਬ ਦੁੱਧ ਦੀ ਲਾਗਤ ਜਿਹੜੀ ਹੁਣ ਤੱਕ ਆ ਚੁੱਕੀ ਹੈ। ਤੇ ਦੇਰ ਸ਼ਾਮ ਤੱਕ ਜਿਹੜਾ ਵਾ ਇਹ ਸਤਿਗੁਰਾਂ ਦੀ ਕਿਰਪਾ, ਉਹਨਾਂ ਦੱਸਿਆ ਕਿ ਜਿੱਥੇ ਯੂਨੀਅਨ ਵੱਲੋਂ ਜਿਹੜੀਆਂ ਵੱਡੀਆਂ ਉਗਰਾਹੀਆਂ ਸੇਵਾਵਾਂ ਜਿਹੜੀਆਂ ਉਹ ਅ, ਕੀਤੀਆਂ ਜਾਂਦੀਆਂ ਨੇ, ਉੱਥੇ ਹੀ ਚੱਲਦੀ ਛਬੀਲ ਦੇ ਵਿੱਚ ਜਿਵੇਂ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਜਿਵੇਂ ਰੌਣਕਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਭੀੜਾਂ ਉਮੜੀਆਂ ਹੋਈਆਂ ਨੇ ਜਲ ਛਕਣ ਵਾਲਿਆਂ ਦੀਆਂ, ਇਹ ਜਿਹੜੀਆਂ ਛਬੀਲਾਂ ਨੇ, ਛਬੀਲਾਂ ਤੋਂ ਰਾਹਗੀਰਾਂ ਦਾ ਜਿਹੜਾ ਸਫ਼ਰ ਵੀ ਜਿਹੜੀ ਕਹਿਰ ਦੀ ਅੱਗ ਵਰਾਉਂਦੀ ਜਿਹੜੀ ਆ ਗਰਮੀ ਹੈ, ਹੀਟ ਵੇਵ ਆ, ਇਹਦੇ ਵਿੱਚ ਉਹਨਾਂ ਦਾ ਸਫ਼ਰ ਵੀ ਜਿਹੜਾ ਵਾ ਸੁਖਾਲਾ ਹੁੰਦਾ ਜਿਹੜਾ ਵਾ ਉਹ ਨਜ਼ਰ ਆਉਂਦਾ, ਜਿਸ ਨੂੰ ਲੈ ਕੇ ਇਹ ਟੈਕਸੀ ਯੂਨੀਅਨ ਵੱਲੋਂ ਸ਼ਾਨੇ ਪੰਜਾਬ ਟੈਕਸੀ ਯੂਨੀਅਨ ਜਹਾਜ਼ ਚੌਂਕ ਵੱਲੋਂ ਹਰ ਸਾਲ ਹੀ ਜਿਹੜੀ ਆ ਸੇਵਾ ਲੁੱਟੀ ਜਾਂਦੀ ਆ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।